ਖਡੂਰ ਸਾਹਿਬ ਵਾਲਿਓ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਜਿੰਨੇ ਵੀ ਆ, ਦੇਖਿਓ ਕਿਤੇ ਸਾਰੀ ਉਮਰ ਦਾ ਕਲੰਕ ਮੱਥੇ ਤੇ ਨਾ ਲਵਾ ਕੇ ਬਹਿ ਜਿਓ, ਜਿੱਦਾਂ ਆਪਾਂ ਸਾਰਿਆਂ ਨੇ ਬੀਬੀ ਖਾਲੜਾ ਜੀ ਬਾਰੇ ਕੀਤਾ ਸੀ। ਹਜੇ ਵੀ ਤੀਰ ਹੱਥ ਦੇ ਵਿੱਚ ਆ, ਨਿਸ਼ਾਨਾ ਤੁਹਾਡੇ ਸਾਹਮਣੇ ਆ, ਕੋਈ ਲੁਕਿਆ ਨਹੀਂ ਹੋਇਆ ਵੀ ਨਿਸ਼ਾਨਾ ਕਿੱਥੇ ਲੱਗਣਾ ਚਾਹੀਦਾ। ਖਾਸ ਕਰਕੇ ਇਹ ਵੀਡੀਓ ਖਡੂਰ ਸਾਹਿਬ ਇਲਾਕੇ ਤੱਕ ਜ਼ਰੂਰ ਪਹੁੰਚਾਇਓ ਜੇ ਦਿਲ ਕਰਦਾ ਤਾਂ। ਮਸਾਂ ਮਸਾਂ ਸਾਲ ਬਾਅਦ ਇੱਕ ਜਿਹੜੀ ਆ ਉਮੀਦ ਜਾਗੀ ਆ ਆਪਣੇ ਸਿੰਘ ਨੂੰ ਬਾਹਰ ਕਢਾਉਣ ਲਈ। ਅਗਲੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਹੀ ਖਡੂਰ ਸਾਹਿਬ ਹਲਕੇ ਦੇ ਵਿੱਚੋਂ ਚੋਣ ਲੜਨ ਦਾ ਫੈਸਲਾ ਕੀਤਾ। ਪਰ ਦੇਖਿਓ ਕਿਤੇ ਬਾਅਦ ਵਿੱਚ ਮਾਨਸੇ ਵਾਲੀ ਨਾ ਹੋ ਜਵੇ ਵੀ ਜਿੱਦਾਂ ਮੂਸੇ ਵਾਲੇ ਨੂੰ ਪਹਿਲਾਂ ਕਿੱਦਾਂ ਖਿੱਚਦੇ ਹੁੰਦੇ ਸੀ ਆਸ਼ੇ ਦੇ ਮਗਰ ਪਾ ਕੇ, ਤਾਂ ਮੁੜ ਕੇ ਕਿੱਦਾਂ ਰੋਂਦੇ ਸੀਗੇ ਵੀ ਹਾਂ ਯਾਰ ਮਾੜਾ ਹੋਇਆ, ਵੋਟ ਪਾ ਦੇਣੀ ਚਾਹੀਦੀ ਸੀ। ਮੁੜ ਕੇ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਤੁਹਾਡੇ ਹੱਥ ਦੇ ਵਿੱਚ ਗੇਮ ਆ ਸਾਰੀ ਵੀ ਹਾਂ। ਸੋ ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਨੂੰ ਆਜ਼ਾਦ ਉਮੀਦਵਾਰ ਆ, ਜਾਂ ਤਾਂ ਹੋਵੇ ਨਾ ਕਿਸੇ ਪਾਰਟੀ ਦੇ ਨਾਲ ਰਲ ਕੇ ਖੜਾ ਹੁੰਦਾ, ਫੇਰ ਤਾਂ ਆਪਾਂ ਵੀ ਵਿਰੋਧ ਕਰਦੇ, ਨਹੀਂ ਯਾਰ ਇਹਨੂੰ ਆਜ਼ਾਦ ਖੜਨਾ ਚਾਹੀਦਾ ਸੀ, ਜਿੱਦਾਂ ਮੂਸੇ ਵਾਲੇ ਨੂੰ ਕਹਿੰਦੇ ਸੀ ਹਨਾ ਵੀ ਨਹੀਂ ਕਾਂਗਰਸ ਨਹੀਂ ਆਜ਼ਾਦ ਖੜਦਾ ਜਿੱਤ ਜਾਣਾ ਸੀ। ਹੁਣ ਤਾਂ ਇਹ ਤਾਂ ਆਜ਼ਾਦ ਖੜ ਗਿਆ, ਕਿਸੇ ਪਾਰਟੀ ਵੱਲੋਂ ਨਹੀਂ ਖੜਿਆ। ਸੋ ਨਾਲੇ ਇੱਕ ਹੋਰ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ, ਸਿਮਰਨਜੀਤ ਸਿੰਘ ਮਾਨ, ਜਿਹਦੀਆਂ ਨੀਤਾਂ ਹੁੰਦੀਆਂ ਨਾ ਵੀ ਹਾਂ ਆਹ ਸਿੰਘ ਬਾਹਰ ਕਢਾਉਣਾ ਚਾਹੀਦਾ, ਉਹ ਦੇਖ ਲਓ ਅਗਲੇ ਨੇ ਆਪਣਾ ਉਮੀਦਵਾਰ ਵਾਪਸ ਲੈ ਲਿਆ ਖਡੂਰ ਸਾਹਿਬ ਤੋਂ। ਕਹਿੰਦਾ ਨਾ, ਉਹਨੂੰ ਪਤਾ ਵੀ ਵੋਟ ਜਿਹੜੀ ਆ ਉਹ ਪਾੜ ਜਾਣੀ ਦੋਨਾਂ ਪਾਸਿਓਂ, ਉਹਨੇ ਵਾਪਸ ਲੈ ਲਿਆ। ਤੇ ਅਕਾਲੀ ਦਲ ਨੇ ਨਾ, ਇਹ ਰੌਲਾ ਪਾਉਂਦੇ ਹੈ ਨਾ ਅਕਾਲੀ ਦਲ ਵੀ ਹਾਂ ਅੰਮ੍ਰਿਤਪਾਲ ਬਾਹਰ ਆਉਣੇ, ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ, ਤੇ ਵੀ ਇਹਨਾਂ ਨੂੰ ਕੀ ਲੋੜ ਸੀ ਉੱਥੇ ਉਮੀਦਵਾਰ ਵਲਟੋਹੇ ਨੂੰ ਖੜਾ ਕਰਨ ਦੀ। ਸੋ ਤਾਂ ਕਰਕੇ ਤੁਹਾਡੇ ਹੱਥ ਅੱਗੇ ਆ, ਸਾਰੇ ਤੁਹਾਡੇ ਚਰਨਾਂ ਦੇ ਅੱਗੇ ਬੇਨਤੀ ਆ ਹੱਥ ਜੋੜ ਕੇ ਵੀ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਪਾ ਕੇ ਉਹ ਜਿਤਾਇਆ ਜਾਵੇ, ਤਾਂ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜੇ ਤਾਂ ਤੁਸੀਂ ਚਾਹੁੰਦੇ ਆ ਵੀ ਆਪਣੇ ਮੁੰਡੇ ਜਿੰਨੇ ਯੂਥ ਆ ਇਹ ਨਸ਼ਿਆਂ ਤੋਂ ਹਟਣ, ਫੇਰ ਤਾਂ ਵੋਟ ਪਾ ਦਿਓ। ਜੇ ਤੁਹਾਡਾ ਦਿਲ ਕਰਦਾ ਕੋਈ ਗੱਲ ਨਹੀਂ, ਪਹਿਲਾਂ ਸਾਲ ਪਹਿਲਾਂ ਸੌਰੀ ਉੱਨੀ ਸੌ ਸਤਾਨਵੇਂ, ਅਠਾਨਵੇਂ, ਨੜਿਨਵੇਂ, ਵੀਹ ਬਾਈ ਸਾਲ ਪਹਿਲਾਂ ਮੁੰਡਾ ਜੰਮਿਆ ਸੀ, ਵੋਟਾਂ ਪਾ ਦੇਣੀਆਂ ਆ, ਮੁੰਡਾ ਨਸ਼ੇ ਲਾ ਕੇ ਜੇ ਤਾਂ ਹੈਗਾ ਮਾਰਨਾ, ਫੇਰ ਜਿਹਨੂੰ ਤੁਸੀਂ ਮਰਜ਼ੀ ਵੋਟ ਪਾਈ ਜਾਇਓ। ਤਾਂ ਜੇ ਹੈਗੀ ਆਪਣੀ ਜਵਾਨੀ ਬਚਾਉਣੀ, ਫੇਰ ਤੁਹਾਨੂੰ ਪਤਾ ਹੀ ਆ ਵੀ ਵੋਟ ਕਿਹਨੂੰ ਪਾਉਣੀ ਚਾਹੀਦੀ ਆ। ਜੇ ਤਾਂ ਉਹੀ ਰਲੀਆਂ ਗਲੀਆਂ ਦੇ ਵਿੱਚ ਆਪਣੇ ਮੁੰਡੇ ਰੋਲਣੇ ਆ ਤੁਸੀਂ, ਫੇਰ ਜਿਹਨੂੰ ਮਰਜ਼ੀ ਪਾ ਦਿਓ, ਮੈਂ ਨਹੀਂ ਕਹਿੰਦਾ ਅੰਮ੍ਰਿਤਪਾਲ ਨੂੰ ਵੋਟ ਪਾਇਓ। ਜੇ ਤਾਂ ਕੁਛ ਆਪਣੇ ਭਵਿੱਖ ਦਾ ਆਪਾਂ ਸਵਾਰਨਾ ਆ ਤੇ ਮੁੜ ਕੇ ਪਛਤਾਇਓ ਨਾ, ਮੈਂ ਤੁਹਾਨੂੰ ਦੱਸਾਂ। ਖਡੂਰ ਸਾਹਿਬ ਵਾਲਿਓ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਆ, ਜਿੰਨੇ ਵੀ ਛੋਟੇ ਤੋਂ ਲੈ ਕੇ ਵੱਡਿਆਂ ਤੱਕ, ਵੀ ਬਾਅਦ ਵਿੱਚ ਐਵੇਂ ਮੱਥੇ ਤੇ ਕਲੰਕ ਨਾ ਲਵਾ ਕੇ ਬਹਿ ਜਿਓ, ਮੁੜ ਕੇ ਕੋਈ ਫਾਇਦਾ ਨਹੀਂ ਰੋਣ ਧੋਣ ਦਾ।
ਸੋ ਹੁਣ ਇੱਕ ਗੱਲ ਹੋਰ, ਨਾਲੇ ਜਿਹੜੇ ਕਹਿੰਦੇ ਆ ਜੀ ਇਹ ਜਿਹੜਾ ਪਹਿਲਾਂ ਦੇਸ਼ ਨੂੰ ਮਾੜਾ ਕਹਿੰਦਾ ਸੀ, ਹੁਣ ਉਸੇ ਸੰਵਿਧਾਨ ਨੂੰ ਲੱਗ ਪਿਆ। ਚਲੋ ਹਰੇਕ ਭਰਾ ਦੀ ਆਪੋ ਆਪਣੀ ਹਨਾ ਸੋਚ ਆ, ਜਿਸ ਹਿਸਾਬ ਨਾਲ ਬੋਲਦਾ, ਪਰ ਇਹ ਦੇਖੀਏ ਆਪਾਂ ਕਿੰਨਾ ਕੁ ਕੀਤਾ ਧਰਮ ਦੇ ਲਈ ਵੀ। ਅਗਲਾ ਕਿਹਦੇ ਲਈ ਖੜਾ ਹੋਇਆ ਵੋਟਾਂ ਦੇ ਵਿੱਚ? ਪੰਥ ਖਾਤਰ ਉੱਥੇ ਜੇਲ੍ਹ ਦੇ ਵਿੱਚ ਗਿਆ ਕਿ ਉਹਦਾ ਕੋਈ ਆਪਣਾ ਪਰਸਨਲ ਮਾਮਲਾ ਸੀਗਾ ਵੀ ਕਿਸੇ ਬੰਦੇ ਨਾਲ ਜਾ ਕੇ ਆਪਣੀ ਜ਼ਮੀਨ ਖਾਤਰ ਉਹ ਦਸ ਕਤਲ ਕਰ ਦਿੱਤੇ ਫਿਰ ਗਿਆ? ਕਿਹਦੇ ਖਾਤਰ ਗਿਆ ਉਹ? ਆਪਣੇ ਖਾਤਰ ਹੀ ਗਿਆ ਉਹ, ਧਰਮ ਦੇ ਖਾਤਰ ਗਿਆ ਉਹ। ਸੋ ਉਹਦੇ ਨਾਲ ਖੜਨਾ ਕਿੰਨਾ ਕੁ। ਇੱਕ ਨਾਲੇ ਗੱਲ ਹੋਰ, ਮੈਂ ਜਲਦੀ ਵੀਡੀਓ ਫਿਨਿਸ਼ ਕਰਾਂ। ਇਸ ਵਾਰ ਕਿਸੇ ਤੇ ਕੋਈ ਪ੍ਰੈਸ਼ਰ ਨੀਗਾ, ਵੋਟਾਂ ਪਾਉਣੀਆਂ, ਕਿਸੇ ਨੂੰ ਕੁਝ ਪਤਾ ਨਹੀਂ ਲੱਗਣਾ। ਜੇ ਕੋਈ ਕਵੇ ਵੀ ਹਾਂ ਯਾਰ ਵੋਟਾਂ 'ਚ ਕਿਸੇ ਨੂੰ ਪਤਾ ਲੱਗ ਜਾਣਾ ਮੈਂ ਕਿਹਨੂੰ ਪਾਈ ਆ, ਨਾ, ਤੁਹਾਡੇ ਹੱਥ 'ਚ ਆ, ਕੋਈ ਬਹਾਨਾ ਨਹੀਂ ਚੱਲੂਗਾ ਐਤਕੀ।